ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ।
Another vlog. ਅੱਜ ਆਪਾਂ ਰਸਗੁੱਲੇ ਬਣਾਉਣਾ।
ਅੱਜ ਆਪਾਂ ਕੀ ਬਣਾਉਣ ਲੱਗੇ ਆ?
ਰਸਗੁੱਲੇ।
ਅੱਜ ਆਪਾਂ ਬਣਾਵਾਂਗੇ ਰਸਗੁੱਲੇ। ਰਸਗੁੱਲੇ ਆਪਾਂ ਕਿੱਦਾਂ ਬਣਾਉਣੇ ਆ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਨਦਰ ਮੇਰੇ ਨਾਲ ਆ, ਨਦਰ ਮੇਰੀ ਹੈਲਪ ਕਰੂਗਾ। ਨਦਰ, ਹੈਲਪ ਕਰੋਗੇ?
Yep.
ਆਯੂ ਤੁਮ ਹੀ ਹੋ। ਨਦਰ ਆਪਣੀ ਯੂ ਤੋਂ ਕਰੂਗਾ। ਆਪਾਂ ਇੱਕ ਕਿਲੋ ਦੁੱਧ ਪਾਵਾਂਗੇ ਆਹ ਵਾਲਾ, ਤੇ
And ਨਹੀਂ ਦੋ ਪਾਉਣਾ।
ਦੋ ਨਹੀਂ ਪਾਉਣੇ, ਇੱਕ ਪਾਵਾਂਗੇ। ਤੇ ਆਪਾਂ ਹੁਣ ਗੈਸ ਕਰ ਲਈਏ ਔਨ, ਪਤੀਲੀ ਆਪਾਂ ਰੱਖ ਲਈ ਇਹ 'ਚ ਆਪਾਂ ਦੁੱਧ ਨੂੰ
ਅਜੇ ਮੈਂ ਮੈਂ ਤੇ ਹੈਲਪ ਕਰ ਦੇ ਵਲੌਗ ਬਣਾਉਂਦਾ।
ਆ ਨਦਰ ਮੇਰੀ ਹੈਲਪ ਕਰਦਾ ਆ ਬਲੌਗ ਬਣਾਉਣ 'ਚ।
ਵਲੌਗ ਬਣਾਉਂਦਾ।
ਤੇ ਹੁਣ ਆਪਾਂ ਕਰਦੇ ਹਾਂ ਆਪਣੇ ਰੈਸਪੀ ਦਾ
ਰਸਗੁੱਲੇ।
ਰੈਸਪੀ ਰਸਗੁੱਲਾ। ਤੇ ਆਪਾਂ ਕਰਨ ਲੱਗੇ ਹਾਂ ਟਰਾਈ ਪਹਿਲੀ ਵਾਰ।
ਨਦਰ ਨੇ ਵੀ ਖਾਣੇ ਆ।
ਤੇ
ਹੈ ਚੁੱਪ ਨਹੀਂ ਨਹੀਂ।
ਆਪਾਂ ਬਣਾਉਂਦੇ ਹਾਂ, ਹੁਣ ਕਰਦੇ ਹਾਂ ਟਰਾਈ।
ਚਾਅ ਤੇ ਤੈਨੂੰ ਵਿਆਹ ਜਿਹਾ ਚੜਿਆ ਰਸਗੁੱਲੇ ਬਣਾਉਣੇ।
ਤੇ ਨਦਰ ਮੇਰੀ ਉਤੋਂ ਕਰੂਗਾ।
ਕੈਂਚੀ ਦੇ ਨਾਲ।
ਨਦਰ ਕੈਂਚੀ ਦਾ ਲੈ, ਨਦਰ ਕੈਮਰਾ ਫੜੋ ਇੱਦਾਂ ਉੱਪਰ ਕਰਕੇ।
Okay.
ਨਦਰ ਮੇਰੀ ਹੈਲਪ ਕਰਨ ਲੱਗਾ ਆ।
ਵਲੌਗ ਬਣਾਉਂਦਾ।
ਆਹ ਬਲੌਗ ਬਣਾਉਂਦਾ ਨਦਰ।
ਮੈਂ ਮੈਂ ਕੈਚ।
ਸਹੀ ਰੱਖਿਓ।
ਹਾਂ, ਕੈਂਚੀ ਦਿਖਾ ਜਿੱਥੇ ਕੈਂਚੀ।
ਕੈਂਚੀ ਦਿਖਾਤੀ ਆ। ਤੇ ਹੁਣ ਆਪਾਂ ਦੁੱਧ ਹੁਣ ਦੁੱਧ ਹੁਣ ਆਪਾਂ ਗੈਸ ਔਨ ਕਰਨ ਲੱਗੇ ਆ।
Yep. Yep.
Gas ਦਿਖਾਤੀ ਥੋੜਾ ਤਾਂ
ਹਾਂਜੀ।
Yeah.
ਕਰਕੇ।
ਹਾਂ, ਦੇਖਦਾ ਹੈ, ਦੇਖਦਾ ਹੈ।
ਤੇ ਹੁਣ ਹੁਣ ਆਪਾਂ ਪਾਵਾਂਗੇ ਵਿੱਚ ਦੁੱਧ।
ਥੋੜਾ ਥੱਲੇ।
ਥੋੜਾ ਥੱਲੇ ਦੁੱਧ ਵੀ ਦਿਖਾਓ, ਦੁੱਧ ਪੈਂਦਾ ਦਿਖਦਾ।
ਹਾਂਜੀ।
ਦੇਖੋ, ਨਦਰ ਮੇਰੀ ਹੈਲਪ ਕਰ ਰਿਹਾ। ਅੱਜ ਸਾਡਾ ਵਲੌਗ ਨਦਰ ਬਣਾ ਰਿਹਾ। ਤੇ ਆਪਾਂ ਇੱਕ ਕਿਲੋ ਦੁੱਧ ਪਾ ਦਿੱਤਾ ਇਹਦੇ 'ਚ।
ਇਹ ਖਾਲੀ ਹੁੰਦੇ।
ਹਾਂਜੀ, ਖਾਲੀ ਹੋ ਗਿਆ।
That is ਫਾਲੋ।
ਦੁੱਧ ਆਪਾਂ ਪਾ ਲਿਆ। ਚਲੋ ਵੀ ਹੁਣ ਮੈਨੂੰ ਫੜਾ ਦਿਓ। ਇੰਨੇ ਤੁਸੀਂ ਦੇਖ ਲਿਆ ਨਾ, ਨਦਰ ਨੇ ਆਪਣੀ ਹੈਲਪ ਕਰ ਦਿੱਤੀ ਆ। ਦੁੱਧ ਆਪਾਂ ਪਾ ਦਿੱਤਾ।
ਅਦੇ ਮੈਂ ਦੋ ਤੇ ਮੈਂ ਦੋ ਤੇ ਟਿਫਨ ਦੇ ਤੇ ਮੈਨੂੰ ਇਹ ਦੋ ਤੇ ਮੈਨੂੰ ਟਿਫਨ ਦਿੱਤੇ।
ਹੁਣ ਦੁੱਧ ਨੂੰ ਥੋੜ੍ਹਾ ਜਿਹਾ ਗਰਮ ਹੋ ਲੈਣ ਦਿਓ, ਫਿਰ ਇਹਦੇ 'ਚ ਆਪਾਂ ਪਾਉਂਦੇ ਆ, ਦੁੱਧ ਨੂੰ ਪਾੜਦੇ ਆ। ਡਾਕਟਰ ਨੇ ਕੀ ਦਿੱਤਾ ਨਦਰ ਨੂੰ?
ਗਿਫਟ ਇਹ ਹੋਇਆ।
ਆ ਇਹ ਨਦਰ ਨੂੰ ਗਿਫਟ ਦਿੱਤਾ ਡਾਕਟਰ ਨੇ। ਤੇ ਹੁਣ ਚਲੋ ਆਪਾਂ ਦੁੱਧ ਨੂੰ ਕਰ ਲਈਏ ਗਰਮ, ਤੇ ਫਿਰ ਆਪਾਂ ਬਣਾਉਂਦੇ ਹਾਂ ਇਹਦਾ ਪਨੀਰ, ਤੇ ਬਾਕੀ ਦੀ ਫਿਰ
I can't really dangerous.
ਫਿਰ ਬਣਾਉਂਦੇ ਹਾਂ ਆਪਾਂ ਰਸਗੁੱਲੇ। ਤੇ ਬਣੇ ਰਹੋ ਮੇਰੇ ਵਲੌਗ ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਨਹੀਂ, ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ।
Kalu.
ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਤੇ ਲਾਈਕ ਵੀ ਕਰ ਦਿਓ।
I like ਕਰ And bell ਮਾਰ Bell ਮਾਰ Yep.
ਲਾਈ ਕੀ ਕਰ ਦਿਓ? ਬੈਲ ਮਾਰ ਦਿਓ, Like,
I subscribe and bell.
ਵਾਹ, ਜੋ ਵੀ ਨਦਰ ਨੇ ਕਿਹਾ ਉੱਦਾਂ ਕਰ ਦਿਓ। ਨਦਰ ਨੇ ਕਿਹਾ ਸਬਸਕ੍ਰਾਈਬ ਕਰ ਦਿਓ, ਬੈਲ ਨੂੰ ਬਟਨ ਦੱਬ ਦਿਓ ਬੈਲ ਵਾਲਾ, ਤੇ ਲਾਈਕ ਕਰ ਦਿਓ।
Yeah.
ਤੇ ਹੁਣ ਆਪਾਂ ਦੁੱਧ ਨੂੰ ਕਰ ਲਈਏ ਗਰਮ, ਆਪਾਂ ਬਣਾਉਂਦੇ ਹਾਂ ਰਸਗੁੱਲੇ ਫਸਟ ਟਾਈਮ ਹਲਵਾਈ ਜੈਸੇ ਸਵਾਦਿਸ਼ਟ ਰਸਗੁੱਲੇ।
And goodbye. Take care.
ਵਧੀਆ ਬਣ ਗਏ ਤਾਂ ਐਂਡ ਤੱਕ ਦਿਖਾ ਦਾਂਗੇ, ਨਹੀਂ ਤਾਂ ਫਿਰ ਆਪਾਂ ਅੰਦਰ ਹੀ ਖਾ ਪੀ ਜਾਵਾਂਗੇ। ਓਕੇ ਜੀ, ਬਣੇ ਰਹੋ ਮੇਰੀ ਵੀਡੀਓ ਦੇ ਨਾਲ ਐਂਡ ਤੱਕ।
Goodbye. Take care.
Not bye, skip ਨਾ ਕਰਿਓ please.
Goodbye. Take care. ਇਹ ਹੋ ਗਏ।
ਤਾਂ ਤੁਸੀਂ ਦੇਖ ਰਹੇ ਕਿ ਆਪਣਾ ਦੁੱਧ ਉਬਾਲਾ ਆਉਣ ਲੱਗਾ ਆ।
ਮੈਂ ਖੇਡ ਦੇ ਡਿਸੋ ਕਰੂੰਗਾ।
ਦੁੱਧ ਆਰਟੀਫਿਸ਼ਲ ਨਜ਼ਰ ਖੇਡਦਾ ਇੱਧਰ। ਤੇ ਇੱਧਰ ਆਪਾਂ ਪਨੀਰ ਪਾੜਨ ਵਾਸਤੇ ਥੋੜ੍ਹਾ ਜਿਹਾ ਲਿਆ ਸਿਰਕਾ, ਨਿੰਬੂ ਵੀ ਲੈ ਸਕਦੇ ਹਾਂ ਆਪਾਂ, ਲਿਆ ਸਿਰਕਾ। ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਫਿਰ ਕਰਾਂਗੇ ਆਪਾਂ ਮਿਕਸ ਇਹਦੇ ਵਿੱਚ।
You know.
ਤੇ ਦੁੱਧ ਨੂੰ ਆਉਣ ਤੋਂ ਉਬਾਲੀ ਥੋੜ੍ਹਾ ਜਿਹਾ ਪਾ ਲਈਏ ਪਾਣੀ। ਦੁੱਧ ਨੂੰ ਆਉਣ ਤੋਂ ਉਬਾਲੀ ਥੋੜ੍ਹਾ ਜਿਹਾ ਪਾ ਲਈਏ ਪਾਣੀ। ਤੇ ਚਲੋ ਜੀ,
Bye. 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 ਮੈਂ ਮੈਂ ਤੈਨੂੰ ਦੇਖੂਗਾ।
ਹਾਂਜੀ, ਨਜ਼ਰ ਮੈਨੂੰ ਦੇਖੂਗਾ। ਦੁੱਧ ਆਪਣਾ ਉਬਾਲੀ ਦੇ ਰਿਹਾ ਥੋੜ੍ਹਾ ਜਿਹਾ,
Bye. Bye. Bye.
ਕੜ ਲੱਗ ਹੀ ਗਿਆ ਉਹਨੂੰ।
The one.
ਪੰਗਾ ਲੈਣ ਲੱਗਿਆ ਮੈਂ ਪਹਿਲੀ ਵਾਰੀ।
Who was my daddy?
ਤੇ ਦੇਖੋ ਕਿੰਨੇ ਕੁ ਬਣਦੇ ਆਪਣੇ ਰਸਗੁੱਲੇ। ਰਸਗੁੱਲੇ ਨਹੀਂ, ਗੁਲਾ ਰਸਗੁੱਲੇ, ਸੋਰੀ, ਮੈਂ ਗੁਲਾਬ ਜਾਮਣ ਕਹਿਣ ਲੱਗਾ ਸੀਗਾ। ਤੇ ਹੁਣ
I got the grab chow.
ਹੋਰ ਕੀ ਬਣਾਉਣ ਲੱਗੇ ਆਪਾਂ?
Let's go.
ਰਸਗੁੱਲੇ ਬਣਾਉਣ ਲੱਗੇ ਆ। ਤੇ ਦੁੱਧ ਨੂੰ ਆਪਣਾ ਉਬਾਲਾ ਆ ਲੈਣ ਦਿਓ ਤੇ ਬਣਾਉਂਦੇ ਆ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ।
I got the wrong name. Thing. I like it. Secret and then
ਆਪਾਂ ਬਣਾ ਲਿਆ ਪਨੀਰ। ਪਨੀਰ ਬਣ ਕੇ ਆਪਣਾ ਹੋ ਗਿਆ ਤਿਆਰ ਆ, ਛੱਡ ਗਿਆ ਤੇ
where where go where where where
ਅੱਜ ਪਾਣੀ ਨਹੀਂ ਗਾ ਛੱਡ।
ਪਾਣੀ ਛੱਡ ਗਿਆ ਦੁੱਧ।
where
ਤੇ ਹੁਣ ਆਪਾਂ ਇਹਨੂੰ ਪਾਉਂਦੇ ਆ
ਪੌਣੀ।
Wow.
ਸੂਤੀ ਜਿਹਾ ਕੱਪੜਾ, ਕੱਪੜੇ 'ਚ
ਹੂੰ
Here.
ਆ ਬਣ ਗਿਆ। ਤਾਂ ਹੁਣ ਇਹਨੂੰ ਆਪਾਂ ਪਾਉਂਦੇ ਆ।
ਮੈਂ ਖਾਣਾ ਮੈਂ ਮੈਂ ਖਾਣਾ ਮੈਂ ਮੈਂ ਤੁਸੀਂ ਖਾਣਾ ਨਹੀਂ ਨਾ ਤੁਸੀਂ ਖਾਣਾ ਨਾ ਤੁਸੀਂ ਖਾਣਾ।
ਹੂੰ ਹਾਂਜੀ, ਨਜ਼ਰ ਨਜ਼ਰ ਨੇ ਖਾਣਾ ਆ। ਤੇ ਪਨੀਰ ਬਣ ਚੁੱਕਿਆ। ਹੁਣ ਆਪਾਂ ਇਹਨੂੰ ਛਾਣਦੇ ਆ ਪਾ ਉਹਦੇ 'ਚ, ਸੂਤੀ ਜਿਹੇ ਕੱਪੜੇ 'ਚ, ਚੁੰਨੀ ਹੋ ਗਈ ਜਾਂ ਕੋਈ ਵੀ ਮਲਮਲ ਜਿਹੇ ਦਾ ਕੱਪੜਾ ਹੋ ਗਿਆ, ਆਪਣੇ ਕੋਲ ਹੈਗਾ ਆ। ਆਪਾਂ ਇਹਦੇ ਨਾਲ ਛਾਣਦੇ ਆ ਤੇ ਫਿਰ ਆਪਾਂ ਬਣਾਉਂਦੇ ਆ। ਇਹਦੇ 'ਚ ਆਪਾਂ ਛਾਣਨਾ ਆ, ਇਸਕੇ ਅੰਦਰ ਛਾਣेंगे। ਕੋਈ ਭਾਂਡਾ
ਹੂੰ
ਇੱਦਾਂ ਹੀ ਛਾਣ ਦੇਣਾ ਸਿੱਧਾ ਹੀ।
ਆਹ ਵੀ ਭਾਂਡਾ ਹੀ ਹੈ। ਇਹਦੇ ਚ ਕੀ ਕਿੱਲਾ ਨਿਕਲਣਾ?
ਆਹ ਵੀ ਦੇਖ ਸਕਦੇ ਆਪਾਂ,
ਪਾਈਆ ਪਨੀਰ ਨਿਕਲਣਾ।
ਆਹ ਆਪਾਂ ਛਾਣਤਾ ਆ।
Oh no! What are you doing? Shut up! No, don't do me! Ow, ow, ow! I don't like Ow, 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 ow! What the man? I didn't know this been good.
ਇੱਦਾਂ ਕਰਕੇ ਆਪਾਂ ਛਾਣ ਦੇਣਾ ਬਸ, ਪਾਣੀ ਪੂਣੀ ਨਹੀਂ ਪਾਉਣਾ ਹੈਗਾ,
The Minecraft kid, the none the
ਆਹ ਧੋਣਾ ਨਹੀਂ ਮੈਂ ਕੱਢਾਂ।
ਇੱਦਾਂ ਹੀ ਪਾ ਦੇਣਾ ਸੀਗਾ।
none the Minecraft kid, this minute None the Minecraft kid did Minecraft.
ਚੱਲ ਨਜ਼ਰ ਕੀ ਖੇਡਦੇ? ਨਜ਼ਰ ਖੇਡਦਾ ਪਿਆ ਇੱਧਰ। ਤੇ ਇੱਧਰ ਆਪਾਂ ਪਾ ਪਨੀਰ ਆਪਣਾ ਬਣ ਗਿਆ
Ow, ow.
ਤੇ ਵਾਧੂ ਬਣ ਗਿਆ, ਤਾਂ ਆਪਾਂ ਨੂੰ ਮੁੱਕਣਾ ਨੀਗਾ, ਮੇਰੇ ਵਾਸਤੇ ਇਕੱਲੇ ਜੋਗਾ ਤਾਂ ਵਾਧੂ ਹੈ ਇਹ। ਬਾਕੀ ਜਿਹੜੀ ਚੀਜ਼ ਬਣਾਉਣੀ ਆ ਉਹ ਬਣ ਜੇ ਬਸ। ਇਹਨੂੰ ਜ਼ਿਆਦਾ ਦੱਬਣਾ ਨੀ, ਮਾੜਾ ਜਿਹਾ ਵਿੱਚ ਪਾਣੀ ਜਿਹਾ ਰਹਿਣ ਦੇਣਾ, ਮਤਲਬ ਕਿ ਸਾਰਾ ਨਿਚੋੜਨਾ ਨੀਗਾ।
ਥੋੜ੍ਹਾ ਜਿਹਾ ਪਾਣੀ ਜਿੱਦਾਂ ਰਹਿ ਜਾਵੇ ਵਿੱਚ, ਰਸ ਮਿਸਾ ਜਿਹਾ ਨਹੀਂ ਹੁੰਦਾ,
ਤੱਤਾ ਹੈ ਫਿਰ ਤਾਂ ਜੇ।
Bang, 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 bang.
ਮਤਲਬ ਬਿਲਕੁਲ ਜ਼ੀਰੋ ਨਹੀਂ ਕਰਨਾ ਹੈਗਾ। ਇੱਦਾਂ ਕਰਕੇ ਆਪਾਂ ਪਾਣੀ ਕੱਢ ਲਾਂਗੇ ਇਹਦੇ ਚੋਂ, ਸਾਰਾ ਪਾਣੀ ਨਹੀਂ ਕੱਢਣਾ ਇਹਦੇ ਚੋਂ ਆਪਾਂ,
Hey, go! Go down! Hey, go! Hey, go!
ਇੱਦਾਂ ਵੀ ਥੋੜ੍ਹਾ ਜਿਹਾ ਵਿੱਚ ਰਵੇ ਪਾਣੀ। ਇਹ ਸਾਡਾ ਬਾਹਰ ਵਾਲਾ ਦੁੱਧ ਹੈ ਨਾ, ਇੰਡੀਆ ਵਾਲਾ ਦੁੱਧ ਥੋੜ੍ਹਾ ਜਿਹਾ ਉਹ ਹੋਰ ਹਿਸਾਬ ਦਾ ਬਣਦਾ ਹੋਣਾ, ਇਹ ਸਾਡਾ ਬਾਹਰ ਵਾਲਾ ਦੁੱਧ ਆ।
Hey,
ਤੇ ਇਸ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਨਿਚੋੜ ਦੇਣਾ, ਜਿਹੜਾ ਇਹਦੇ 'ਚ ਥੋੜ੍ਹਾ ਬਹੁਤਾ ਪਾਣੀ ਵਿੱਚ ਰਹਿ ਵੀ ਜਾਵੇ ਕੋਈ ਚੱਕਰ ਨਹੀਂ ਗਾ।
ha. Much better.
ਇੱਦਾਂ ਕਰਕੇ ਆਪਾਂ ਕਰ ਲੈਣਾ।
I'm hiding.
ਗਰਮ ਆਣਾ ਤੇ ਹੱਥ ਨਾਲ ਨਿਚੋੜ ਲਈਏ।
ਪਾਣੀ ਕੋਈ ਜ਼ਿਆਦਾ ਹੀ ਆਉਂਦਾ ਪਿਆ। ਇੱਦਾਂ ਕਰਕੇ ਆਪਾਂ ਕਰ ਲੈਣਾ ਇਹਨੂੰ ਤੇ ਹੁਣ ਆਪਾਂ ਨੂੰ ਕਰਕੇ ਪਾਣੀ ਇਹਦਾ ਕੱਢ ਕੇ ਤੇ ਬਾਅਦ 'ਚ ਇਹਨੂੰ ਆਪਾਂ ਮੈਸ਼ ਕਰਦੇ ਹਾਂ, ਉਹ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ।
Yep.
ਆਪਣਾ ਬਣ ਕੇ ਪਨੀਰ ਆਪਣਾ ਤਿਆਰ ਹੋ ਗਿਆ ਇੱਦਾਂ ਦਾ। ਹੁਣ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ
Here.
Corn flour. Corn flour ਕਿੱਥੇ ਵੀ ਆਪਣਾ ਕੋਰਨ ਫਲੋਰ?
ਆ ਇੱਥੇ ਨਹੀਂ ਗਾ, ਥੱਲੇ।
ਕਿੱਧਰ?
ਹੂੰ।
Hello. Hello.
ਇੱਕ ਚਮਚਾ ਪਾ ਦੇ
Let's go over there and I, I see.
ਨਜ਼ਰ ਰੁਕ।
I have a foot. I now ah ah.
ਇਹਦੇ ਵਿੱਚ ਪਾਵਾਂਗੇ ਆਪਾਂ ਕੋਰਨ ਫਲੋਰ ਇੱਕ ਚਮਚਾ।
I have a W castle. I am
ਇੱਕ ਕਿੱਲੋ ਦੁੱਧ 'ਚ ਇੱਕ ਕਿਲੋ ਪਾ ਦੇਣਾ ਆਪਾਂ, ਕਿਉਂਕਿ ਇਹਦੇ ਨਾਲ ਚੰਗੀ ਉਹਦਾ ਮੈਦਾ ਵੀ ਪਾ ਸਕਦੇ ਹਾਂ, ਪਰ ਆਪਾਂ ਪਾ ਲੈਂਦੇ ਹਾਂ।
happy walk. Back. One shirt. But but but.
ਇੱਕ ਚਮਚਾ ਪਾਉਣਾ ਆ
Yep. Oh.
ਬਸ।
ਬਸ, ਇੱਕ ਚਮਚਾ ਪਾਉਣਾ।
Oh. Oh my God.
ਇੱਕ ਚਮਚਾ ਆਪਾਂ ਪਾ ਲਿਆ ਕੋਰਨ ਫਲੋਰ ਦਾ। ਹੁਣ ਇਹਦੇ 'ਚ ਆਪਾਂ ਚੰਗੀ ਤਰ੍ਹਾਂ ਇਹਨੂੰ ਮੈਸ਼ ਕਰਾਂਗੇ।
Where, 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 you, oh, where, where,
ਇਹਨੂੰ ਆਪਾਂ ਕੋਰਨ ਫਲੋਰ ਨੂੰ ਜਿਹਦਾ ਆਟਾ ਬਣਾਈਦਾ ਉੱਦਾਂ ਕਰਨਾ।
ਤੱਤਾ ਹੈ।
ਦੋ ਕੁ ਮਿੰਟ ਰੁਕ ਜਾ, ਫਿਰ ਰਹਿਣ ਦੇ ਜੇ, ਠੰਡਾ ਹੋ ਲੈਣ ਦੇ ਮਾੜਾ ਜਿਹਾ।
ਇਹਦੇ ਨਾਲ ਕਰੀ ਜਾਂਦੇ, ਹੁਣ ਠੰਡਾ ਹੋ ਜਾਣਾ, ਫਿਰ ਹੱਥ ਨਾਲ ਕਰ ਲਾਂਗੇ।
ਇਹਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰ ਲੈਣਾ, ਮੈਸ਼ ਕਰ ਲੈਣਾ ਇੱਦਾਂ ਕਰਕੇ, ਅਤੇ ਫਿਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਇਹਨੂੰ ਬਾਅਦ ਵਿੱਚ। ਅਤੇ ਇੱਦਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ।
ਇਸ ਤਰ੍ਹਾਂ ਕਾ ਆਪਾਂ ਇਸ ਤਰੀਕੇ ਨਾਲ ਆਪਾਂ ਪਨੀਰ ਨੂੰ ਮੈਸ਼ ਕਰ ਲੈਣਾ। ਇਸ ਤੋਂ ਬਾਅਦ ਬਣਾਵਾਂਗੇ ਇਹਦੇ ਨਿੱਕੇ ਨਿੱਕੇ ਪੀਸ, ਉਹ ਤੁਹਾਨੂੰ ਆਪਾਂ ਬਾਅਦ 'ਚ ਦਿਖਾਉਂਦੇ ਆ। ਤੇ ਇੱਦਾਂ ਮੈਸ਼ ਮੈਸ਼ ਕਰ ਲੈਣਾ ਚੰਗੀ ਤਰ੍ਹਾਂ, ਤੇ ਫਿਰ ਆਪਾਂ ਬਣਾਉਂਦੇ ਆ ਤੇ ਇਹਨੂੰ ਨਿੱਕੇ ਨਿੱਕੇ ਗੋਲੇ ਕਰਕੇ, ਤੇ ਫਿਰ ਮਿਲਦੇ ਆ ਆਪਾਂ ਤੁਹਾਨੂੰ ਬਾਅਦ 'ਚ।
Now. Open Kali.
ਹੋ ਹੋ ਗਿਆ ਓਕੇ?
Yeah.
ਆਹ ਦੇਖੋ, ਆਪਾਂ ਇੱਦਾਂ ਇੱਦਾਂ ਕਰਕੇ ਨਿੱਕੇ ਨਿੱਕੇ ਪੀਸ ਬਣਾ ਲੈਣੇ ਆ। ਆਹ ਵਾਲੇ ਕੋਲ ਆ ਕੇ, ਕੋਲ ਆ ਕੇ, ਇੱਥੇ ਉੱਪਰ ਕਰਕੇ ਕੈਮਰਾ, ਇੱਦਾਂ ਦੇ ਬਣਾ ਲੈਣੇ ਆ ਆਪਾਂ, ਨਿੱਕੇ ਨਿੱਕੇ ਕਰਕੇ ਇੱਥੇ ਰੱਖ ਲੈਣੇ ਆ।
ਆਹ ਵਿਖਾ ਚੀਜ਼।
Up ਚੀਜ਼.
ਆਹ ਜਿਹੜੇ ਆਪਾਂ ਬਣਾਉਣੇ ਆ ਇੱਦਾਂ ਕਰਕੇ।
Okay. ਤੇ ਹੱਥ
ਹਾਂ ਹਾਂ, ਮੇਰਾ ਹੱਥ ਵੀ ਬਣਾ ਲਿਆ। ਹਾਂ।
ਏਦਾਂ ਪਿੱਛੇ ਕਰਕੇ।
ਹਾਂਜੀ, ਪਿੱਛੇ ਕਰਕੇ।
ਮੰਜੇ
ਨਜ਼ਰ ਮੇਰੀ ਹੈਲਪ ਕਰ ਰਿਹਾ ਅੱਜ, ਨਜ਼ਰ ਗੁੱਡ ਬੇਬੀ ਆ।
ਨਾ ਮਮਾ ਜੀ ਬੈਡ।
ਹਾਂ ਮੰਮਾ ਜੀ, ਆਪਾਂ ਇੱਦਾਂ ਕਰਕੇ ਬਣਾ ਲੈਣੇ ਆ।
ਮੰਜੇ ਉਹਦੇ ਕਰਕੇ ਕਰਦੇ।
ਆ ਆ ਦਿਖਦਾ ਨਹੀਂ ਤੈਨੂੰ?
Yep.
ਆਪਾਂ ਇੱਦਾਂ ਕਰਕੇ ਸਾਰੇ ਬਣਾ ਲੈਣੇ ਆ ਇੱਥੇ।
Yep. And the ਉਹ ਪਿੱਛੇ ਪੋਦ the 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 um, um, um this one.
This one ਆਹੋ, ਸਿੱਧਾ ਰੱਖ ਮੇਰੇ ਕੈਮਰੇ 'ਚ। ਮੇਰੇ ਗੁਲਾਬ ਜਾਮੁਨ ਬਣਾਉਣ ਵਾਲੇ ਰਸਗੁੱਲੇ।
Yep.
ਇੱਦਾਂ ਕਰਕੇ ਆਪਾਂ ਨਿੱਕੇ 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 ਕਰਕੇ ਬਣਾ ਲੈਣੇ ਆ। ਆਹ ਤੁਸੀਂ ਦੇਖ ਸਕਦੇ ਆ।
ਹਾਂਜੀ।
ਇਹਦੇ 'ਚ ਆਪਾਂ ਕੋਈ ਵੀ ਇੱਥੇ ਤੱਕ ਆਪਾਂ ਕੋਈ ਵੀ ਇਹਦੇ ਤਰੇੜ ਨਹੀਂ ਹੋਣੀ ਚਾਹੀਦੀ ਆਪਣੇ ਇਹਦੇ 'ਚ।
Yep.
ਜੇ ਆਪਣੇ ਤਰੇੜ ਆਈ ਨਾ, ਫਿਰ ਆਪਾਂ ਪਾਣੀ 'ਚ ਜਦੋਂ ਇਹਨੂੰ ਆਪਾਂ ਚਾਸ਼ਣੀ 'ਚ ਸਿੱਟਣਾ ਨਾ, ਤਾਂ ਫਿਰ ਇਹ ਆਪਣਾ ਖਰਾਬ ਹੋ ਸਕਦਾ ਆ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਗੋਲ ਕਰ ਲੈਣਾ।
Yep.
ਕੈਮਰੇ 'ਚ ਦਿਖਾਓ ਨਜ਼ਰ। ਇੱਦਾਂ ਕਰਕੇ ਆਪਾਂ ਸਾਰੇ ਗੋਲ ਕਰ ਲੈਣੇ ਆ।
Okay. Ini pit ਏਦਾਂ।
ਹਾਂਜੀ, ਲਮਨ ਦੇ ਦਿਓ। ਹਾਂਜੀ, ਆਪਾਂ ਇੱਦਾਂ ਨਾ ਨਿੱਕੇ ਨਿੱਕੇ ਕਰਕੇ ਸਾਰੇ, ਪਰ ਮੇਰੇ ਤੋਂ ਲੱਗਦਾ ਵੱਡੇ ਵੱਡੇ ਸਾਈਜ਼ ਆ, ਤੇ ਇਸ ਕਰਕੇ ਆਪਾਂ ਥੋੜ੍ਹੇ ਛੋਟੇ ਕਰ ਲੈਂਦੇ ਇਹਨਾਂ ਨੂੰ।
I'm my bamba.
ਤੇ ਐ ਬਿਲਕੁਲ ਹੀ ਆਪਾਂ ਇੱਦਾਂ ਕਰਕੇ ਬਣਾ ਲੈਣੇ ਜ਼ੀਰੋ, ਮਤਲਬ ਇਹਨਾਂ ਨੂੰ ਕੋਈ ਇਹਦੇ 'ਚ ਜਿੱਦਾਂ ਤਰੇੜ ਜਿਹੀ ਨਹੀਂ ਆ ਜਾਂਦੀ, ਕੋਈ ਤਰੇੜ ਤਰੂੜ ਨਹੀਂ ਹੋਣੀ ਚਾਹੀਦੀ। ਇੱਦਾਂ ਕਰਕੇ ਆਪਾਂ ਸਾਰੇ ਗੋਲ ਕਰਕੇ ਆਪਾਂ ਬਣਾ ਲੈਣੇ ਆ। ਓਕੇ ਜੀ, ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਇੰਨਾ ਕੁ ਆਪਣਾ ਆਟਾ ਹੈਗਾ ਇਹ, ਮਤਲਬ ਕਿ ਰਸਗੁੱਲਿਆਂ ਦਾ। ਤੇ ਹੁਣ ਆਪਾਂ ਬਣਾ ਲਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਬਾਅਦ 'ਚ। ਇੱਦਾਂ ਕਰਕੇ ਆਪਾਂ ਸਾਰੇ ਜਿਹੜੇ ਰਸਗੁੱਲੇ ਨੇ ਉਹ ਬਣਾ ਲਏ ਨੇ, ਤੇ ਹੁਣ ਇਹਨੂੰ ਕਰਾਂਗੇ ਆਪਾਂ ਫਰਾਈ। ਫਰਾਈ ਨਹੀਂ ਕਰਨੇ ਹੈਗੇ, ਇਹ ਆਪਾਂ ਕਿੱਦਾਂ ਕੁ ਬਣਾਉਣੇ ਆ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਅਦ 'ਚ। ਤੇ ਅੱਜ ਆਪਾਂ ਪਹਿਲੀ ਵਾਰ ਟਰਾਈ ਕੀਤੇ ਆ, ਹੂੰ ਤੇ ਦੇਖਦੇ ਕੀ ਬਣਦਾ ਆਪਣਾ, ਕੀ ਆਪਾਂ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ। ਤੇ ਜੇ ਅਸੀਂ ਕਾਮਯਾਬ ਹੋ ਗਏ ਤਾਂ ਤੁਹਾਨੂੰ ਵੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਓ। ਤੇ ਹੁਣ ਤੱਕ ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦਿੱਤਾ ਸਾਡੀਆਂ ਸ਼ੋਰਟ ਵੀਡੀਓ 'ਚ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਹੁਣ ਸਾਨੂੰ ਤੁਸੀਂ ਆਪਣੇ ਸਾਨੂੰ ਸਾਡੇ ਵਲੋਗਾਂ 'ਚ ਵੀ ਸਾਨੂੰ ਉਨਾ ਹੀ ਪਿਆਰ ਦਿਓ। ਤੇ ਚਲੋ ਆਪਾਂ ਅੱਜ ਕਰਦੇ ਹਾਂ ਟਰਾਈ। ਤੇ ਪਹਿਲਾ ਦਿਨ ਵਲੋਗ ਬਣਾਉਣ ਲੱਗੇ ਆਪਾਂ ਰਸਗੁੱਲਿਆਂ 'ਤੇ, ਤੇ ਟਰਾਈ ਵੀ ਪਹਿਲੇ ਦਿਨ ਦੀ ਆ। ਤੇ ਬਾਕੀ ਚਲੋ ਮਿਲਦੇ ਹਾਂ ਤੁਹਾਨੂੰ ਐਂਡ ਤੱਕ ਤੇ ਬਣੇ ਰਹੋ ਮੇਰੀ ਵੀਡੀਓ 'ਚ। ਤੇ ਆਹ ਦੇਖੋ, ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਿਆ ਤੇ ਹੁਣ ਇਹਨੂੰ ਆਪਾਂ ਕਰਨਾ ਆ ਐਂ ਡੈਂਟਿੰਗ ਪੇਂਟਿੰਗ ਹੋਣੀ ਸ਼ੁਰੂ ਹੋਊਗੀ। ਤੇ ਦੇਖੋ ਕੀ ਰੰਗ ਦਿਖਾਉਂਦੇ ਨੇ। ਦੇਖੋ ਵਾਹਿਗੁਰੂ ਕੀ ਕਰਦਾ। ਪਹਿਲੀ ਵਾਰ ਪੰਗਾ ਲੈਣ ਲੱਗੇ ਆ ਤੇ ਮੈਂ ਕਿਹਾ ਚਲੋ ਟਰਾਈ ਕਰਕੇ ਦੇਖ ਲੈਂਦੇ ਆ, ਨਾਲੇ ਤੁਹਾਨੂੰ ਵੀ ਦਿਖਾ ਦਿੰਦੇ ਆ ਕੀ ਇਹਦਾ ਰਿਜ਼ਲਟ ਆਉਂਦਾ ਆ। ਕਿ ਅੱਜ ਤੱਕ ਤਾਂ ਦੇਖਦੇ ਆ ਇਹ ਵੀਡੀਓ 'ਚ ਤੇ ਹਲਵਾਈਆਂ ਕੋਲ, ਤੇ ਅੱਜ ਆਪਾਂ ਪਹਿਲੀ ਵਾਰ ਟਰਾਈ ਕੀਤਾ। ਤੇ ਚਲੋ ਹੁਣ ਆਪਾਂ ਹੋ ਗਿਆ ਆਪਣਾ ਸਾਰਿਆਂ ਦਾ ਫਾਈਨਲ। ਹੁਣ ਆਪਾਂ ਬਣਾਉਂਦੇ ਹਾਂ ਚਾਸ਼ਣੀ, ਫਿਰ ਤੁਹਾਨੂੰ ਅਗਲਾ ਪ੍ਰੋਸੀਜਰ ਦਿਖਾਉਂਦੇ ਹਾਂ। ਚਲੋ ਜੀ, ਬਣਾਉਣ ਲੱਗੇ ਹਾਂ ਚਾਸ਼ਣੀ। ਚਾਸ਼ਣੀ ਵਾਸਤੇ ਆਪਾਂ ਕੜਾਹੀ ਰੱਖ ਲਈ ਆ ਤੇ ਗੈਸ ਆਪਾਂ ਔਨ ਨਹੀਂ ਕੀਤੀ। ਇੱਕ ਕੌਲੀ ਆਪਾਂ ਖੰਡ ਦੀ ਪਾ ਲਈ ਆ ਤੇ ਡੇਢ ਕੌਲੀ ਪਾਵਾਂਗੇ ਆਪਾਂ ਖੰਡ ਦੀ। ਤੇ ਡੇਢ ਕੌਲੀ ਆਪਾਂ ਖੰਡ ਦੀ ਪਾਵਾਂਗੇ, ਪੌਣੀ ਕੁ ਕੌਲੀ ਪਾਣੀ ਦੀ ਪਾਵਾਂਗੇ। ਤੇ ਆਪਣਾ ਇੱਕ ਕਿੱਲੋ ਦੁੱਧ ਦਾ ਪਨੀਰ ਉਹ ਸੀਗਾ ਜਿਹੜਾ ਆਪਾਂ ਰਸਗੁੱਲੇ ਬਣਾਏ ਆ, ਉਹਦੇ 'ਚ ਆਪਾਂ ਇੰਨੀ ਪਾ ਲੈਣੀ ਆ। ਤੇ ਹੁਣ ਇਹਦੇ 'ਚ ਪਾਉਂਦੇ ਆ ਪਾਣੀ। ਗੈਸ ਔਨ ਕੀਤਾ,
ਮੈਂ ਥੋੜਾ ਜ਼ਿਆਦਾ ਨਹੀਂ ਕੀਤਾ, ਮੈਂ ਕਿਹਾ ਉਹ ਹੋ ਜਾਊਗਾ।
ਹੂੰ ਇਹ ਤਾਂ ਬਿਲਕੁਲ ਥੋੜ੍ਹਾ।
ਮੇਰੇ ਕੋਲ ਇੰਨੀ ਹੈ। ਇੰਨੀ ਕਿੱਥੇ ਕਰਨਾ।
ਇਸ ਤਰੀਕੇ ਦਾ ਹਮ ਆਪਾਂ ਬਣਾ ਲਾਂਗੇ ਚਾਸ਼ਣੀ। ਖੰਡ ਖੋਰ ਲੈਂਦੇ, ਪਤਾ ਨਹੀਂ ਟਰਾਈ ਕਰਨ ਲੱਗੇ ਆ, ਪਤਾ ਨਹੀਂ ਕੀ ਬਣੂਗਾ ਇਹਦੇ 'ਚ। ਤਾਂ ਮੈਨੂੰ ਲੱਗਦਾ ਇੱਕ ਗੁਲਾਬ ਜਾਮੁਨ ਵੀ ਨਹੀਂ ਡੁੱਬਣਾ ਸਾਡਾ ਰਸਗੁੱਲਾ।
ਆਹੋ।
ਹਾਂ, ਪਾਣੀ ਤਾਂ ਵੱਧ ਵੀ ਪਾ ਸਕਦੇ ਹਾਂ।
ਰੋਜ਼ ਵੇਖ ਲੈਨੇ ਆ।
ਬਣਾ ਰਹੇ ਹਾਂ ਚਾਸ਼ਣੀ, ਚਾਸ਼ਣੀ ਬਣਾ ਰਹੇ ਹਾਂ। ਇੱਧਰ ਆਪਣੇ ਆਪ ਪਏ ਨੇ, ਉੱਧਰ ਆਪਣਾ ਨਦਰ ਆ, ਨਦਰ ਹੈਗਾ ਬੰਬ।
Bomb.
ਤੇ ਇੱਧਰ ਆਪਾਂ ਚਾਸ਼ਣੀ ਨੂੰ ਦੇ ਰਹੇ ਹਾਂ ਗੇੜਾ।
ਦੇਖਦੇ ਅੱਗੇ ਆਪਣੀ ਚਾਸ਼ਣੀ ਦਾ ਪਾਣੀ ਉਬਲਦਾ ਪਿਆ ਤੇ ਹੁਣ ਆਪਾਂ ਥੋੜ੍ਹੀ ਦੇਰ ਨੂੰ ਟਰਾਈ ਕਰਦੇ ਹਾਂ।
ਇਹਦੇ ਆਪਣੀ ਸਬਜ਼ੀ ਰਿੱਝਦੀ ਪਈ ਹੈ।
ਤੇ ਉੱਧਰ ਆਪਾਂ ਸ਼ਾਮ ਦੀ ਸਬਜ਼ੀ ਰਿੱਝਦੀ ਪਈ ਆ ਤੇ ਫਲੀਆਂ।
ਸ਼ਾਮ ਦੀ ਨਹੀਂ, ਰਾਤ ਦੀ।
ਸ਼ਾਮ ਦੀ ਆ, ਰਾਤ ਦੀ ਕਿਹੜੀ ਹੁੰਦੀ ਆ? ਇਹ ਸ਼ਾਮ ਦੀ ਸਬਜ਼ੀ ਆਪਣੀ ਰੋਟੀ ਰਾਤ ਦੇ ਡਿਨਰ ਵਾਲੀ। ਸੋਇਆਬੀਨ ਨਹੀਂ ਹੈਗੀਆਂ ਇਹ। ਫਲੀਆਂ ਦੀ ਤੇ ਆਲੂ ਫਲੀਆਂ ਬਣਾਈਆਂ ਹੋਈਆਂ ਆਪਾਂ।
ਆਲੂ ਫਲੀ।
ਤੇ ਇੱਧਰ ਆਪਣਾ ਚਾਸ਼ਣੀ ਉਬਾਲੇ ਮਾਰਨ ਲੱਗ ਗਈ ਆ ਤੇ
ਬਸ ਇੱਧਰ ਉੱਧਰ ਬਣਾਉਣਾ ਠੰਡੇ। ਉਹਦੇ ਚ ਰਾਤ ਮਿੱਠਾ ਲੱਗੀ ਜਾਊਗਾ। ਇਹ ਚਲਾ ਪਾਵਾਂ, ਲਿਆ।
ਇੱਕ ਪਾ ਕੇ ਦੇਖ ਪਹਿਲਾਂ।
ਲਿਆਂਦਾ ਨਹੀਂ ਤੁਸੀਂ?
ਇੱਕ ਮੈਂ ਬਾਅਦ ਚ ਰੱਖਿਆ, ਇੱਕ ਪਾਈ, ਇੱਕ ਪਾ ਕੇ ਆਪਾਂ ਟਰਾਈ ਕਰਦੇ ਹਾਂ ਹੁਣ।
ਕਿ ਜੇਬ ਚ ਪਾਤਾ?
ਰੁਕ ਜਾ, ਵੇਟ। ਹਾਂ, ਡੁੱਬਿਆ ਨੀ ਗਾ, ਉਹ ਦੇਖ।
ਤੇ ਡੁੱਬ ਹੌਲੀ ਹੌਲੀ ਰਸ ਜਿਵੇਂ ਜਿਵੇਂ ਭਰੇਗਾ, ਉਵੇਂ ਉਵੇਂ ਡੁੱਬੂਗਾ। ਜਿਵੇਂ ਜਿਵੇਂ ਭਰ ਆਊਗਾ, ਉਵੇਂ ਡੁੱਬ ਜਾਣਾ।
ਹਜੇ ਹਜੇ ਡੁੱਬ।
ਹਜੇ ਹੌਲਾ ਹੈ, ਡੁੱਬ ਜਾਣਾ। ਜਿਵੇਂ ਜਿਵੇਂ ਹੌਲਾ ਆਊਗਾ, ਉਵੇਂ ਉਵੇਂ ਭਰੀ ਜਾਣਾ, ਡੁੱਬੀ ਜਾਣਾ। ਘੱਟ ਕਰ ਇਸ ਕਰ ਦੀ।
ਗੈਸ ਉਨੀ ਰੱਖ, ਬਰਾਬਰੀ ਪੂਰੀ ਰੱਖ, ਪੂਰੀ।
ਨਹੀਂ, ਥੋੜੀ ਜਿਹੀ ਘੱਟ। ਨਹੀਂ, ਘੱਟ।
ਤੈਨੂੰ ਪਤਾ ਸਾਰੇ ਨਹੀਂ ਪਾਣੀ, ਰੁਕ ਜਾ। ਹਾਂ, ਆਹ ਪਾ ਕੀਤੇ ਆ ਤੇ ਹਜੇ ਨਹੀਂ, ਇਹ 'ਚ ਥੋੜ੍ਹਾ ਜਿਹਾ ਪਾਣੀ ਘੱਟ ਆ, ਪਾਣੀ ਘੱਟ ਆ। ਆਹ ਦੇਖੋ, ਡੁੱਬਦੇ ਹੀ ਨਹੀਂ ਹੈਗੇ। ਤੇ ਆਪਾਂ ਨੂੰ ਰੁਕ ਜਾ ਇੱਕ ਮਿੰਟ, ਕੀ ਬਣੂਗਾ ਬਾਅਦ ਚ ਦਿਖਾਵਾਂਗੇ ਤੁਹਾਨੂੰ ਐਂਡ 'ਚ। ਤੇ ਹੁਣ ਆਪਣਾ ਪਾਣੀ, ਚਾਸ਼ਣੀ ਦਾ ਪਾਣੀ ਉਬਲਦਾ ਪਿਆ। ਹੁਣ ਇਹਦੇ 'ਚ ਆਪਾਂ ਸਾਰੇ ਪੀਸ ਮਿਕਸ ਕਰ ਲਾਂਗੇ ਇੱਕ ਵਾਰੀ ਤੇ ਫਿਰ ਜੋ ਵੀ ਹੋਊਗਾ ਉਹ ਤੁਹਾਨੂੰ ਆਪਾਂ ਬਾਅਦ 'ਚ ਦਿਖਾ ਦਾਂਗੇ। ਪਰ ਇਹ ਰਿੱਝੇ ਰੁੱਝੇ ਤਾਂ ਹੈ ਨਹੀਂ ਗੇ। ਰੁਕ ਜਾ ਜੀ, ਰੁਕ ਜਾ, ਪਾਣੀ ਉਬਲ ਲੈਣ ਦੇ। ਪਤਾ ਨਹੀਂ ਭਰਾਵਾ ਕਿੱਦਾਂ ਦੇ ਬਣਨਗੇ, ਕਿੱਦਾਂ ਦੇ ਨਹੀਂ ਬਣਨਗੇ। ਜੋ ਵੀ ਬਣੂਗਾ ਤੁਹਾਡੇ ਸਾਹਮਣੇ ਹੋਊਗਾ। ਤੇ ਚਲੋ, ਕੀ ਪਤਾ ਮਿਹਨਤ ਰੰਗ ਲੈ ਹੀ ਆਵੇ।
ਪਤਾ ਨਹੀਂ, ਨਹੀਂ, ਥੱਲੇ ਮੰਨਦਾ ਹੀ ਨਹੀਂ ਹੈ।
ਇਹਨੂੰ ਆਪਾਂ ਦੇਖਦੇ ਹਾਂ ਹੁਣ, ਇੱਕ ਮਿੰਟ ਉਬਾਲਾ ਆਉਂਦਾ ਹੋਇਆ ਪਾਣੀ ਨੂੰ ਹੋਰ ਥੋੜ੍ਹਾ ਜਿਹਾ, ਫਿਰ ਪਾਉਂਦੇ ਹਾਂ ਸਾਰੇ ਇਹਦੇ 'ਚ। ਚਲੋ ਜੀ, ਹੁਣ ਆਪਾਂ ਇਹਦੇ 'ਚ ਸਾਰੇ ਪਾ ਦੇਣੇ ਪੀਸ ਕਰਕੇ ਤੇ ਬਾਅਦ 'ਚ ਇਹਨੂੰ ਢੱਕ ਦੇਣਾ ਆਪਾਂ। ਤੇ ਦੇਖੋ ਕੀ ਬਣਦਾ, ਕੀ ਰੰਗ ਨਿਕਲਦਾ। ਮਿੱਠਾ ਘੱਟ ਹੋ ਗਿਆ ਹੋਣਾ, ਹੋਰ ਤਾਂ ਕੁਛ ਨਹੀਂ। ਹੁਣ ਦੇਖਦੇ ਕੀ ਬਣਦਾ। ਟੁੱਟੇ ਤਾਂ ਹੈ ਨਹੀਂ ਵੈਸੇ ਆਪਣੇ। ਤੇ ਨਾ ਫੁੱਲੇ ਆ ਤੇ ਨਾ ਟੁੱਟੇ ਆ, ਕੋਈ ਨਹੀਂ ਹੋਇਆ ਜੀ ਕੁਛ ਇਹਨਾਂ ਨੂੰ ਅਸਰ ਕੋਈ ਹੋਇਆ ਹੀ ਨਹੀਂਗਾ। ਪਤਾ ਨਹੀਂ ਕੋਈ ਖੰਡ ਖੁੰਡ ਦਾ ਹਿਸਾਬ ਕਿਤਾਬ ਸੀ, ਪਤਾ ਨਹੀਂ ਕੀ ਸੀਗਾ। ਬਾਕੀ ਉਹਨਾਂ ਨੂੰ ਆਪਾਂ ਢੱਕ ਦਿੰਦੇ ਹਾਂ ਸਲਿਮ 'ਤੇ, ਬਾਅਦ 'ਚ ਦੇਖਾਂਗੇ ਦਸਾਂ ਪੰਦਰਾਂ ਮਿੰਟਾਂ ਬਾਅਦ, ਤੇ ਜੋ ਵੀ ਕਾਨੂੰਨ ਨਿਕਲੂਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ, ਜੋ ਵੀ ਰਿਜ਼ਲਟ ਹੋਊਗਾ ਇਹਦਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੇਟ। ਲਓ ਜੀ, ਆਹ ਤੁਸੀਂ ਦੇਖ ਸਕਦੇ ਆ ਆਪਣੇ ਬਣ ਕੇ ਰਸਗੁੱਲੇ ਤਿਆਰ ਹੋ ਗਏ ਆ, ਚਾਸ਼ਣੀ 'ਚ ਪੂਰੀ ਤਰ੍ਹਾਂ ਤਿਆਰ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਇਸ ਡੱਬੇ ਦੇ ਵਿੱਚ ਤੇ ਫਿਰ ਜਦੋਂ ਠੰਡੇ ਜਿਹੇ ਹੋ ਜਾਣਗੇ ਨਾ, ਫਿਰ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਹੁਣ ਬਸ ਬਣ ਗਏ ਨੇ ਆਪਣੇ ਰਸਗੁੱਲੇ। ਤੇ ਇਹ ਸੀ ਆਪਣਾ ਛੋਟਾ ਜਿਹਾ ਵਲੌਗ ਅੱਜ ਦਾ, ਤੇ ਜਲਦੀ ਮਿਲਦੇ ਹਾਂ ਆਪਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਵੀਡੀਓ 'ਚ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਦੁਆਵਾਂ 'ਚ ਯਾਦ ਰੱਖਿਓ। ਤੇ ਇੱਦਾਂ ਕਰਕੇ ਬਣ ਗਏ ਨੇ, ਬਹੁਤ ਵਧੀਆ ਬਣ ਗਏ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਮੇਰੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜਲਦੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਇੱਕ ਹੋਰ ਨਵਾਂ ਬਲੌਗ। ਤਦ ਤੱਕ ਲਈ ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।